ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਇੱਕ ਵਾਰ ਤੋਂ ਫੇਰ ਅਸੀਂ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ ਨਵੇਂ ਨਵੇਂ ਆਰਟੀਕਲਸ ਲੈ ਕੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀਗੇ, ਕਿਉਂਕਿ ਇਸ ਵਾਰ ਆਪਣੀ ਜਿਹੜੀ ਵੀਡੀਓ ਹੈਗੀ ਆ ਬਹੁਤ ਜ਼ਿਆਦਾ ਲੇਟ ਹੋ ਗਈ, ਕਿ ਜਿਹੜੀਆਂ ਨਿਊ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਇਸ ਵਾਰ ਆਉਣ ਦੇ ਵਿੱਚ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਦੀਦੀ, ਕਿ ਨਵੇਂ ਆਰਟੀਕਲਸ ਕਦੋਂ ਤੁਸੀਂ ਲੈ ਕੇ ਆ ਰਹੇ ਹੋ, ਨਵੇਂ ਕੋਟ ਸੈੱਟ ਤੁਸੀਂ ਕਦੋਂ ਲੈ ਕੇ ਆ ਰਹੇ ਹੋ? ਉਹ ਤਾਂ ਅਸੀਂ ਨੈਕਸਟ ਵੀਡੀਓ ਪਾਵਾਂਗੇ, ਬਟ ਹੁਣ ਮੈਂ ਕੋਟ ਸੈੱਟ ਤੋਂ ਥੋੜਾ ਜਿਹਾ ਹਟ ਕੇ ਤੁਹਾਡੇ ਵਾਸਤੇ ਕੁਝ ਲੈ ਕੇ ਆਈ ਹਾਂ। ਜਿੱਦਾਂ ਗਰਮੀਆਂ ਦੇ ਸੀਜ਼ਨ ਦੇ ਵਿੱਚ ਸਾਰਿਆਂ ਨੂੰ ਕੁੜਤੀਆਂ ਵਗੈਰਾ ਵੇਅਰ ਕਰਨੀਆਂ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਨੇ, ਸੋ ਅੱਜ ਅਸੀਂ ਸੋਚਿਆ ਵੀ ਕਿਉਂ ਨਾ ਕੁਝ ਇਦਾਂ ਦਾ ਤੁਹਾਡੇ ਸਾਹਮਣੇ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਲੈ ਕੇ ਆਈ ਜਾਣ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਬਹੁਤ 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 ਜ਼ਿਆਦਾ ਪਸੰਦ ਆਣਗੀਆਂ, ਕਿਉਂਕਿ ਇਹ ਸਾਰੇ ਦੇ ਸਾਰੇ ਕਲਰ, ਸਾਰੇ ਸਾਰੇ ਆਰਟੀਕਲ ਜਿਹੜੇ ਹੈਗੇ ਨੇ ਉਹ ਹੈਗੇ ਨੇ ਜੀ ਮੇਰੀ ਚੋਇਸ ਦੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਫਟਾਫਟ ਇਹ ਦੱਸ ਦਿੰਨੀ ਆ ਕਿ ਸਾਡੀ ਜਿਹੜੀ ਸ਼ਿਪਿੰਗ ਹੈਗੀ ਹੈ ਜੀ, ਉਹ ਵਰਲਡ ਵਾਈਡ ਅਵੇਲੇਬਲ ਹੈ ਤੇ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਹੋਣਗੇ। ਉਸ ਨੰਬਰ ਦੇ ਉੱਪਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਕਿ ਕਈ ਮੇਰੀਆਂ ਸਿਸਟਰ, ਜਿੱਦਾਂ ਹੁਣ ਸਾਡੇ ਭੈਣਾਂ ਦਾ ਬੁਟੀਕ ਹੈਗਾ, ਉਹਨਾਂ ਦੇ ਨਾਲ ਐਡ ਨੇ, ਤੇ ਉਹ ਸੇਮ ਨੰਬਰ ਤੇ, ਮਤਲਬ ਜਿਹੜਾ ਸਾਡਾ ਭੈਣਾਂ ਦੇ ਬੁਟੀਕ ਵਾਲਾ ਕੰਟੈਕਟ ਨੰਬਰ ਹੈਗਾ ਆ, ਉਸੇ ਦੇ ਉੱਪਰ ਹੀ ਜਿਹੜਾ ਹੈਗਾ ਮੈਸੇਜ ਕਰ ਦਿੰਦੇ ਨੇ। ਸੋ ਮੇਰੀ ਪਲੀਜ਼ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਜੋ ਨੰਬਰ ਮੈਂ ਤੁਹਾਨੂੰ ਇਸ ਸਕਰੀਨ ਦੇ ਉੱਪਰ ਸ਼ੋਅ ਕਰ ਰਹੀ ਹਾਂ, ਉਹਦੇ ਤੇ ਹੀ ਮੈਨੂੰ ਡਾਇਰੈਕਟਲੀ ਮੈਸੇਜ ਕਰਿਆ ਕਰੋ, ਕਿਉਂਕਿ ਉਹ ਵਾਲਾ ਜਿਹੜਾ ਭੈਣਾਂ ਦੇ ਬੁਟੀਕ ਵਾਲਾ ਹੈਗਾ ਆ ਆਪਣਾ ਕੰਟੈਕਟ ਨੰਬਰ, ਬਹੁਤ ਜ਼ਿਆਦਾ ਬਿਜ਼ੀ ਰਹਿੰਦਾ। ਸੋ ਸਮ ਟਾਈਮ ਉੱਥੇ ਦੇਖਿਆ ਨਹੀਂ ਜਾਂਦਾ ਹੈਗਾ, ਮੈਸੇਜ ਸਕਿਪ ਹੋ ਜਾਂਦੇ ਨੇ। ਸੋ ਤੁਸੀਂ ਪਲੀਜ਼ ਇਹ ਦਿੱਤੇ ਹੋਏ ਨੰਬਰ ਦੇ ਉੱਪਰ ਹੀ ਆਪਣਾ ਕੰਟੈਕਟ ਕਰਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਸੋ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ, ਮੈਂ ਇੱਕ ਵਾਰੀ ਦੱਸ ਚੁੱਕੀ ਹਾਂ, ਇੱਕ ਵਾਰੀ ਫੇਰ ਤੁਹਾਨੂੰ ਆਪਾਂ ਦੁਬਾਰਾ ਦੱਸ ਦਿੰਨੇ ਆ। ਤੁਸੀਂ ਜਿੱਥੇ ਵੀ ਕਿਤੇ ਬੈਠੇ ਹੋ, ਜਿਹੜਾ ਤੁਹਾਡਾ ਕੋਰੀਅਰ ਹੈਗਾ ਉੱਥੇ ਹੀ ਤੁਹਾਨੂੰ ਪਹੁੰਚ ਜਾਏਗਾ। ਸੋ ਕਰਦੇ ਹਾਂ ਜੀ ਹੁਣ ਸ਼ੁਰੂ। ਆਪਾਂ ਨੇ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ, because I am so excited ਕਿ ਮੈਂ ਜੋ ਵੀ ਨਵੀਆਂ ਚੀਜ਼ਾਂ ਲੈ ਕੇ ਆਈ ਹਾਂ ਮੈਂ ਤੁਹਾਨੂੰ ਦਿਖਾਵਾਂ। ਸੋ ਚਲੋ ਜੀ ਸ਼ੁਰੂ ਕਰੀਏ। ਤੇ ਅੱਜ ਦੀ ਜਿਹੜੀ ਫਸਟ, ਤੁਸੀਂ ਇਹਨੂੰ ਕਹਿ ਸਕਦੇ ਹੋ ਮਿੱਡੀ ਕੁੜਤਾ ਵੀ ਐਜ਼ ਅ ਯੂਜ਼ ਕਰ ਸਕਦੇ ਹੋ, ਠੀਕ ਹੈ, ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਯੂਜ਼ ਕਰਨਾ ਚਾਹੁੰਦੇ ਹੋ। ਤੇ ਲਓ ਜੀ, ਦਿਖਾਉਂਦੇ ਆ ਤੁਹਾਨੂੰ ਅੱਜ ਦਾ ਆਪਣਾ ਫਰਸਟ ਆਰਟੀਕਲ। ਚੈੱਕ ਕਰੋ ਜੀ, ਇਹਦੀ ਲੈਂਥ ਹੈਗੀ ਹੈ ਨੀਜ਼ ਤੋਂ ਨੀਚੇ ਤੱਕ, ਮਤਲਬ ਗੋਡਿਆਂ ਤੋਂ ਥੱਲੇ ਤੱਕ ਇਹਦੀ ਲੈਂਥ ਆਏਗੀ ਤੇ ਬਹੁਤ ਸੋਹਣਾ ਫਰੋਕ ਟਾਈਪ ਬਣਿਆ ਹੋਇਆ ਹੈ। ਬਾਜ਼ੂ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ ਬਣੀ ਹੋਈ ਹੈ। ਤੇ ਲਓ ਜੀ, ਲੁੱਕ ਚੈੱਕ ਕਰੋ, ਬਹੁਤ ਪਿਆਰੀ ਕਾਲਰ ਐਂਡ ਫੈਬਰਿਕ ਹੈਗਾ ਜੀ ਬਿਲਕੁਲ ਪਿਓਰ ਕਾਟਨ, ਇੰਨਾ ਕੁ ਜ਼ਿਆਦਾ ਸੌਫਟ ਫੈਬਰਿਕ ਹੈ। ਔਰ ਸਾਈਡ ਤੇ ਦੇਖੋ ਤੁਹਾਨੂੰ ਜਿੱਪਰ ਵੀ ਦਿੱਤਾ ਗਿਆ ਹੈ, ਬਿਲਕੁਲ ਕੰਫਰਟੇਬਲ ਵੇਅਰ ਕਰਨ ਵਾਸਤੇ। ਤੇ ਨਾਲ ਇਹਦੇ ਇੱਕ ਬੈਲਟ ਵੀ ਦਿੱਤੀ ਗਈ ਹੈ। ਮਤਲਬ ਇਹਨੂੰ ਤੁਸੀਂ, ਇਹ ਹੈਗਾ ਹੈ ਜੀ ਸਾਡੇ ਕੋਲ ਅਵੇਲੇਬਲ ਜਿਹੜਾ ਹੈਗਾ 2XL size, ਤੁਸੀਂ ਇਹਨੂੰ ਕੋਈ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਗਰਮੀਆਂ ਦੇ ਵਿੱਚ ਹੁੰਦਾ ਸਾਨੂੰ ਹੈਬਿਟ ਕਿ ਅਸੀਂ ਖੁੱਲਾ ਡੁੱਲਾ ਪਾਈਏ, ਜਿਹਦੇ ਨਾਲ ਕਿ ਸਾਨੂੰ ਇੰਨੀ ਗਰਮੀ ਨਾ ਲੱਗੇ। ਸੋ ਇਸ ਚੀਜ਼ ਦਾ ਜਿਹੜਾ ਫੈਬਰਿਕ ਹੈਗਾ ਬਹੁਤ ਹੀ ਜ਼ਿਆਦਾ ਸੌਫਟ ਹੈ। ਬਾਜੂ ਦਾ ਤੁਸੀਂ ਡਿਜ਼ਾਈਨ ਦੇਖੋ ਜੀ, ਬਹੁਤ ਹੀ ਪਿਆਰਾ ਬਾਜ਼ੂ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਐਂਡ ਕਲਰ ਸਾਡੇ ਕੋਲ ਇਹਦੇ ਵਿੱਚ ਜੀ ਮੋਸਟਲੀ ਇਹਨਾਂ ਦੇ ਸਿੰਗਲ ਸਿੰਗਲ ਕਲਰ ਹੀ ਅਵੇਲੇਬਲ ਨੇ। ਸੋ ਤੁਸੀਂ ਲੇਟ ਨਹੀਂ ਕਰਨਾ ਹੈਗਾ, ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ, because ਜਿਹੜੇ ਇਦਾਂ ਦੇ ਆਰਟੀਕਲ ਹੈਗੇ ਨੇ ਉਹ ਬਾਰ-ਬਾਰ ਫਿਰ ਰਿਪੀਟ ਨਹੀਂ ਹੁੰਦੇ ਹੈਗੇ। ਤੇ ਚੈੱਕ ਕਰੋ ਜੀ, ਬਹੁਤ ਹੀ ਵਧੀਆ। ਇਹਨੂੰ ਤੁਸੀਂ ਜੀਨਸ ਨਾਲ ਵੇਅਰ ਕਰੋ, ਲੈਗਿੰਗ ਨਾਲ ਵੇਅਰ ਕਰੋ, ਬਹੁਤ ਹੀ ਪਿਆਰਾ ਪੀਸ, ਬਹੁਤ ਹੀ ਯੂਨੀਕ ਜਿਹਾ ਕਾਟਨ ਦਾ ਫੈਬਰਿਕ ਹੈ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਬਹੁਤ ਹੀ ਪਿਆਰਾ ਬਟਨਸ ਲਗਾ ਕੇ ਨੈਕ ਦੀ ਲੁੱਕ ਬਹੁਤ ਹੀ ਜ਼ਿਆਦਾ ਸੋਹਣੀ ਦਿੱਤੀ ਗਈ ਹੈ। ਲਓ ਜੀ, ਚੈੱਕ ਕਰੋ ਇੱਕ ਵਾਰ ਤੋਂ ਫੇਰ। ਨਾਲ ਤੁਹਾਨੂੰ ਤਣੀ ਵੀ ਦਿੱਤੀ ਗਈ ਹੈ ਬੈਲਟ ਟਾਈਪ, ਜਿਹਦੇ ਨਾਲ ਤੁਸੀਂ ਇਹਨੂੰ ਲੂਜ਼, ਹਲਕਾ ਤੁਸੀਂ ਟਾਈਟ ਕਰਨਾ, ਉਹ ਤੁਸੀਂ ਕਰ ਸਕਦੇ ਹੋ। ਤੇ ਇਹ ਜੀ ਸਾਡਾ ਜੀ ਅੱਜ ਦਾ ਫਰਸਟ ਆਰਟੀਕਲ, ਬਹੁਤ ਹੀ ਪਿਆਰਾ ਕਲਰ, ਜੋ ਤੁਹਾਨੂੰ ਐਗਜ਼ੈਕਟ ਕੈਮਰੇ ਦੇ ਵਿੱਚ ਸ਼ੋ ਹੋ ਰਿਹਾ ਉਹੀ ਕਲਰ ਹੀ ਤੁਹਾਡੇ ਤੱਕ ਪਹੁੰਚੇਗਾ। ਤੇ ਲਓ ਜੀ, ਇਹ ਸੀ ਆਪਣਾ ਪਹਿਲਾ ਆਰਟੀਕਲ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਜ ਦਾ ਆਪਣਾ ਦੂਸਰਾ ਆਰਟੀਕਲ, ਜਿਸ ਚੀਜ਼ ਦੀ ਭੈਣਾਂ ਨੇ ਬਹੁਤ ਹੀ ਜ਼ਿਆਦਾ ਡਿਮਾਂਡ ਕੀਤੀ ਸੀ ਕਿ ਦੀਦੀ ਕੁਝ ਲੌਂਗ ਕੁੜਤੀਆਂ ਜਾਂ ਫਿਰ ਜਿੱਦਾਂ ਸ਼ਾਰਟ ਕੁੜਤੀਆਂ, ਨੀਜ਼ ਤੋਂ ਜਿਹੜੀ ਨੀਚੇ ਤੱਕ ਲੈਂਥ ਹੁੰਦੀ ਹੈ, ਉਹ ਤੁਸੀਂ ਲੈ ਕੇ ਆਓ। ਤੇ ਲਓ ਜੀ, ਆ ਚੁੱਕੇ ਆ ਤੁਹਾਡੀ ਡਿਮਾਂਡ ਤੇ। ਬਹੁਤ ਹੀ ਫੈਬਰਿਕ ਸਭ ਦਾ ਹੀ ਕਾਟਨ ਹੈ। ਇਹ ਲਓ ਜੀ, ਇਹ ਵੀ ਤੁਹਾਡੀ ਜਿਹੜੀ ਲੈਂਥ ਹੈਗੀ ਹੈ ਉਹ ਆਏਗੀ ਨੀਜ਼ ਤੱਕ ਬਿਲਕੁਲ, ਮਤਲਬ ਐ ਲਾ ਲਓ ਨੀਜ਼ ਤੋਂ ਉੱਪਰ, ਤੁਹਾਡੇ ਗੋਡਿਆਂ ਤੋਂ ਉੱਪਰ ਤੱਕ ਇਹਦੀ ਲੈਂਥ ਆਏਗੀ। ਪੌਣੀ ਇਹਦੀ ਬਾਜੂ ਬਣੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਇਹ ਹੈਗਾ ਵਾਈਟ, ਹਲਕੀ ਕਰੀਮਿਸ਼ ਸ਼ੇਡ ਜਿੱਦਾਂ ਹੁੰਦੀ ਹੈ। ਤੇ ਦੇਖੋ ਜੀ, ਨੈਕ ਐਮਬ੍ਰੋਇਡਰੀ ਦੇਖੋ, ਬਹੁਤ ਹੀ ਜ਼ਿਆਦਾ ਪਿਆਰੀ। ਔਰ ਵਾਈਟ ਕਲਰ ਤਾਂ ਜੀਨਸ ਦੇ ਨਾਲ ਇੰਨਾ ਪਿਆਰਾ ਲੱਗਦਾ, ਚਾਹੇ ਤੁਸੀਂ ਇਹਨੂੰ ਜੀਨਸ ਦੇ ਨਾਲ ਵੇਅਰ ਕਰੋ, ਚਾਹੇ ਤੁਸੀਂ ਇਹਨੂੰ ਬਲੈਕ ਟਰਾਊਜ਼ਰ ਜਿੱਦਾਂ ਹੋ ਗਿਆ, ਤੁਸੀਂ ਉਹਦੇ ਨਾਲ ਵੀ ਵੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਆਉਂਦੀ ਹੈ ਜੀ। ਚੈੱਕ ਕਰੋ ਜੀ, ਪੂਰੇ ਪੀਸ ਦੇ ਵਿੱਚ ਐਮਬ੍ਰੋਇਡਰੀ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ। ਤੇ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਹੇ ਨੇ, ਉਸ ਦੇ ਉੱਪਰ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਇੱਕ ਵਾਰੀ ਫਿਰ ਤੋਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਪੀਸ। ਦੇਖੋ ਜੀ, ਬਿਲਕੁਲ ਸੌਫਟ ਫੈਬਰਿਕ, ਤੁਹਾਨੂੰ ਇਹਦੇ ਵਿੱਚ ਗਰਮੀ ਨਹੀਂ ਲੱਗਣ ਵਾਲੀ, ਬਹੁਤ ਹੀ ਜ਼ਿਆਦਾ ਤੁਹਾਨੂੰ ਪਸੰਦ ਆਉਣ ਵਾਲੇ ਨੇ। ਤੇ ਇਹ ਸੀ ਅੱਜ ਹੀ ਆਪਣਾ ਸੈਕਿੰਡ ਕਲਰ, ਵਾਈਟ ਕਲਰ ਕੁੜਤੀ, ਗੋਡਿਆਂ ਤੋਂ ਉੱਪਰ ਤੱਕ ਇਹਦੀ ਲੈਂਥ ਹੈ ਜੀ। ਤੁਸੀਂ ਇਹਨੂੰ ਜੀਨਸ ਦੇ ਨਾਲ, ਟਰਾਊਜ਼ਰਸ ਦੇ ਨਾਲ ਆਰਾਮ ਦੇ ਨਾਲ ਵੇਅਰ ਕਰ ਸਕਦੇ ਹੋ। ਤੇ ਫੈਬਰਿਕ ਸਭ ਦਾ ਹੀ ਕਾਟਨ ਦਾ ਰਹੇਗਾ। ਗਰਮੀਆਂ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਜਿੱਦਾਂ ਮਰਜ਼ੀ ਵੇਅਰ ਕਰੋ। ਇਸ ਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ। ਸਾਈਜ਼ ਆਪਣੇ ਕੋਲੇ ਜੀ ਮੀਡੀਅਮ ਤੋਂ ਲੈ ਕੇ XXL ਤੱਕ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਤੇ ਲਓ ਜੀ, ਚੈੱਕ ਕਰੋ ਆਪਣਾ ਸੈਕਿੰਡ ਕਲਰ। ਸੈਕਿੰਡ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਕਲਰ। ਲਓ ਜੀ, ਚੈੱਕ ਕਰੋ, ਲੈਂਥ ਇਹਨਾਂ ਦੀ ਹਲਕੀ ਜਿਹੀ ਗੋਡਿਆਂ ਤੋਂ ਉੱਪਰ ਰਹੇਗੀ।
ਬਹੁਤ ਹੀ ਜ਼ਿਆਦਾ ਪਿਆਰਾ ਕਲਰ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿੰਕ ਸ਼ੇਡ। ਮਤਲਬ ਇਹ ਜਿਹੜੀਆਂ ਵੀ ਸਾਡੇ ਕੋਲ ਜਿਹੜੇ ਕਲਰ ਅਵੇਲੇਬਲ ਹੈਗੇ ਨੇ, ਸਾਰੇ ਹੀ ਕਲਰ ਐਵੇਂ ਦੇ ਨੇ ਕਿ ਜਿਹੜੇ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਤੇ ਚੈੱਕ ਕਰੋ ਜੀ ਇਹਦੀ ਬਾਜੂ, ਪੌਣੀ ਬਾਜੂ ਮਿਲੇਗੀ ਤੁਹਾਨੂੰ। ਬਹੁਤ ਹੀ ਪਿਆਰਾ ਪੀਸ ਲੱਗ ਰਿਹਾ ਹੈ। ਐਮਬ੍ਰੋਇਡਰੀ ਚੈੱਕ ਕਰੋ ਸਾਰੇ ਨੈਕ ਦੇ ਉੱਪਰ, ਔਰ ਕੁੜਤੀ ਦੇ ਵਿੱਚ ਛੋਟੀ ਛੋਟੀ ਬੂਟੀ ਐਂਡ ਨੈਕ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਬਹੁਤ ਹੀ ਪਿਆਰਾ ਪੀਸ ਹੈ। ਜੀਨਸ ਨਾਲ ਵੇਅਰ ਕਰੋ, ਟਰਾਊਜ਼ਰਸ ਨਾਲ ਵੇਅਰ ਕਰੋ, ਇਹ ਤੁਹਾਡੀ ਚੋਇਸ ਹੈ। ਜਿਵੇਂ ਤੁਹਾਡਾ ਦਿਲ ਕਰਦਾ ਹੈ ਉਵੇਂ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਫੈਬਰਿਕ ਵੱਲੋਂ ਬਿਲਕੁਲ ਟੈਨਸ਼ਨ ਫ੍ਰੀ ਹੋ ਜਾਓ। ਬਹੁਤ ਹੀ ਪਿਆਰਾ ਫੈਬਰਿਕ ਹੈ, ਕਾਟਨ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਲਓ ਜੀ, ਜਿਹੜੇ ਸਮਰ ਫ੍ਰੈਂਡਲੀ ਫੈਬਰਿਕ ਹੁੰਦੇ ਨੇ ਉਹੀ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਕਿਉਂਕਿ ਮੋਸਟਲੀ ਸਭ ਦੀ ਡਿਮਾਂਡ ਕੀ ਹੁੰਦੀ ਹੈ ਕਿ ਅਸੀਂ ਕੀ ਕਰਨਾ ਹੈ, ਬਿਲਕੁਲ ਸੌਫਟ ਹਲਕਾ ਫੈਬਰਿਕ ਵੇਅਰ ਕਰਨਾ ਹੈ ਤਾਂ ਕਿ ਸਾਨੂੰ ਗਰਮੀ ਬਿਲਕੁਲ ਨਾ ਲੱਗੇ, ਠੀਕ ਹੈ। ਤੇ ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਤੁਹਾਨੂੰ ਜਿਹੜੇ ਨੰਬਰ ਸ਼ੋ ਹੋ ਰਹੇ ਨੇ ਉੱਥੇ ਤੁਸੀਂ ਸਾਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਸੇਮ ਕੁੜਤੀ ਆਰਟੀਕਲ ਦੇ ਵਿੱਚ ਜਿਹੜੇ ਸਾਡੇ ਕੋਲ ਕਲਰ ਅਵੇਲੇਬਲ ਨੇ, ਅਸੀਂ ਤੁਹਾਨੂੰ ਇੱਕ ਵਾਰੀ ਸ਼ੋਅ ਕਰ ਦਿੰਦੇ ਆ। ਥਰਡ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਸੂਟਾਂ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਇਹੀ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ ਆਪਣੇ ਭੈਣਾਂ ਦੇ ਬੁਟੀਕ ਤੇ। ਤੇ ਕਲਰ ਚੈੱਕ ਕਰੋ ਜੀ, ਬਾਜ਼ੂ ਚੈੱਕ ਕਰੋ ਜੀ, ਪੌਣੀ ਬਾਜੂ ਆਏਗੀ। ਸੇਮ ਆਰਟੀਕਲ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ। ਇਸ ਤਰ੍ਹਾਂ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਸ਼ੋ ਹੋ ਰਹੇ ਨੇ ਜੀ। ਤੇ ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ। ਜਿੱਥੇ ਵੀ ਤੁਸੀਂ ਬੈਠੇ ਹੋ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ, ਉੱਥੇ ਹੀ ਜਿਹੜਾ ਤੁਹਾਡਾ ਇਹ ਸਮਾਨ ਹੈਗਾ ਉਹ ਪਹੁੰਚ ਜਾਏਗਾ। ਉਹ ਟੈਨਸ਼ਨ ਸਾਡੀ ਹੈ ਜੀ, ਉਹ ਅਸੀਂ ਪਹੁੰਚਾਉਣਾ। ਤੁਸੀਂ ਸਿਰਫ ਕੀ ਕਰਨਾ, ਤੁਸੀਂ ਸਿਰਫ ਫਟਾਫਟ ਆਪਣਾ ਫੋਨ ਚੱਕਣਾ, ਸਕਰੀਨਸ਼ਾਟ ਲੈਣਾ ਤੇ ਆਪਣਾ ਆਰਡਰ ਪਲੇਸ ਕਰਨਾ। ਇਸ ਤਰ੍ਹਾਂ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਦਿੱਤੇ ਹੋਏ ਨੰਬਰਾਂ ਤੇ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਇਹ ਸੀਗੀ ਆਪਣੇ ਕੋਲੇ ਸਿਰਫ ਇਹਦੇ ਵਿੱਚ ਤਿੰਨ ਕਲਰ ਹੀ ਸਾਡੇ ਕੋਲੇ ਅਵੇਲੇਬਲ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ, ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ। ਤੇ ਲਓ ਜੀ, ਨੈਕਸਟ ਹੈਗੀਆਂ ਨੇ ਆਪਣੇ ਕੋਲੇ ਕੁੜਤੀਆਂ ਲੌਂਗ ਬਿਲਕੁਲ, ਜਿਨ੍ਹਾਂ ਦੀ ਬਿਲਕੁਲ ਤੁਹਾਡੀ ਨੀਜ਼ ਤੋਂ ਵੀ ਨੀਚੇ ਤੱਕ ਲੈਂਥ ਹੁੰਦੀ ਹੈ। ਤੇ ਚੈੱਕ ਕਰੋ ਡਿਜ਼ਾਈਨ, ਇਹ ਹੈਗੀ ਹੈ ਜੀ ਫਰੋਕ ਟਾਈਪ ਕੁੜਤੀ। ਇੱਕ ਤਾਂ ਹੁੰਦੇ ਚਾਕਾਂ ਵਾਲੇ ਆ, ਇਹ ਹੈਗੀ ਹੈ ਜੀ ਫਰੋਕ ਟਾਈਪ ਕੁੜਤੀ। ਇਹ ਵੀ ਤੁਸੀਂ ਜੀਨਸ ਦੇ ਨਾਲ ਵੇਅਰ ਕਰੋ, ਲੈਗਿੰਗ ਦੇ ਨਾਲ ਵੇਅਰ ਕਰੋ, ਬਣਿਆ ਹੋਇਆ ਹੈ। ਤੇ ਇਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਬਾਜੂ ਵੀ ਦਿੱਤੀ ਜਾਏਗੀ। ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਅਗਰ ਸਲੀਵਲੈਸ ਵੇਅਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਸਲੀਵਲੈਸ ਲੈ ਸਕਦੇ ਹੋ। ਅਗਰ ਤੁਸੀਂ ਬਾਜੂ ਲਾਣੀ ਹੈ ਤਾਂ ਬਾਜੂ ਨਾਲ ਅਵੇਲੇਬਲ ਰਹੇਗੀ, ਉਹ ਤੁਸੀਂ ਆਪਣੀ ਲਗਵਾ ਸਕਦੇ ਹੋ ਜੀ। ਤੇ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ, ਕਾਲਰ ਵਾਲਾ ਨੈਕ ਬਣਿਆ ਹੋਇਆ ਹੈ ਤੇ ਕਾਟਨ ਦਾ ਫੈਬਰਿਕ ਰਹੇਗਾ ਜੀ।
ਬਲੂ ਕਲਰ ਰਹੇਗਾ ਜੀ। ਜੋ ਵੀਡੀਓ ਦੇ ਵਿੱਚ ਸ਼ੋਅ ਹੋ ਰਿਹਾ, ਉਹੀ ਤੁਹਾਨੂੰ ਐਗਜ਼ੈਕਟ ਕਲਰ ਮਿਲੇਗਾ। ਇਹਦੇ ਨਾਲ ਤੁਸੀਂ ਇਹਨੂੰ ਲੂਜ਼ ਜਾਂ ਟਾਈਟ, ਉਹ ਤੁਹਾਡੀ ਚੋਇਸ ਹੈ, ਤੁਸੀਂ ਉਹ ਕਰ ਸਕਦੇ ਹੋ। ਇਹਦੀ ਲੈਂਥ ਜਿਹੜੀ ਰਹੇਗੀ, ਉਹ ਬਿਲਕੁਲ ਗੋਡਿਆਂ ਤੋਂ ਨੀਚੇ ਤੱਕ ਰਹੇਗੀ। ਤੁਸੀਂ ਇਹਨੂੰ ਜੀਨਸ ਦੇ ਨਾਲ ਵੇਅਰ ਕਰੋ, ਲੈਗਿੰਗ ਦੇ ਨਾਲ ਵੇਅਰ ਕਰੋ, ਜਿੱਦਾਂ ਤੁਹਾਡਾ ਦਿਲ ਕਰਦਾ ਇਹਨੂੰ ਤੁਸੀਂ ਵੇਅਰ ਕਰ ਸਕਦੇ ਹੋ। ਮੈਂ ਇੱਕ ਵਾਰੀ ਤੁਹਾਨੂੰ ਪੂਰੀ ਲੁੱਕ ਦਿਖਾ ਦਿੰਨੀ ਆ। ਲਓ ਜੀ, ਪਹਿਲਾਂ ਨੈਕ ਚੈੱਕ ਕਰੋ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਦਿੱਤੇ ਨੰਬਰਾਂ ਤੇ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਬਹੁਤ ਹੀ ਪਿਆਰੇ ਆਰਟੀਕਲ ਨੇ, ਕੋਈ ਵੀ ਆਰਟੀਕਲ ਛੱਡਣ ਵਾਲਾ ਨਹੀਂ ਹੈਗਾ। ਫਟਾਫਟ ਆਪਣਾ ਆਰਡਰ ਪਲੇਸ ਕਰ ਦਿਓ ਤਾਂ ਕਿ ਇਸ ਤੋਂ ਪਹਿਲਾਂ ਕਿ ਇਹ ਸਾਰੇ ਦੇ ਸਾਰੇ ਸੋਲਡ ਆਊਟ ਹੋ ਜਾਣ। ਸੋ ਫਟਾਫਟ ਚੱਕੋ ਫੋਨ, ਸਕਰੀਨਸ਼ਾਟ ਲਓ ਤੇ ਮੈਨੂੰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਦਿਓ। ਕਾਟਨ ਦਾ ਫੈਬਰਿਕ ਰਹੇਗਾ, ਬਿਲਕੁਲ ਟੈਨਸ਼ਨ ਨਹੀਂ ਲੈਣੀ ਹੈਗੀ ਜੀ। ਫੈਬਰਿਕ ਨੂੰ ਸਾਡੀ ਫੁੱਲ ਗਰੰਟੀ ਰਹੇਗੀ, ਫੈਬਰਿਕ ਬਿਲਕੁਲ ਖਰਾਬ ਨਹੀਂ ਹੁੰਦਾ, ਬਿਲਕੁਲ ਇਹਦਾ ਕਲਰ ਵੀ ਨਹੀਂ ਜਾਏਗਾ। ਸੋ ਬਹੁਤ ਹੀ ਪਿਆਰਾ, ਪਾਕਟਸ ਵੀ ਬਣੀਆਂ ਹੋਈਆਂ ਨੇ। ਦੇਖੋ ਜੀ, ਬਹੁਤ ਹੀ ਪਿਆਰੀ ਆਫਿਸ ਵੇਅਰ, ਸਕੂਲ ਵੇਅਰਸ, ਟੀਚਰਸ ਨੇ, ਆਪਾਂ ਘਰੇ ਵੈਸੇ ਕਿਤੇ ਵੇਅਰ ਕਰਕੇ ਜਾਣਾ ਹੈ, ਮਾਰਕੀਟ ਜਾਣਾ ਹੈ, ਜਿੱਥੇ ਤੁਹਾਡਾ ਜੀ ਕਰਦਾ ਤੁਸੀਂ ਇਸ ਨੂੰ ਵੇਅਰ ਕਰਕੇ, ਗੁਰਦੁਆਰਾ ਸਾਹਿਬ ਵੀ ਤੁਸੀਂ ਵੇਅਰ ਕਰਕੇ ਇਸ ਨੂੰ ਜਾ ਸਕਦੇ ਹੋ। ਤੁਸੀਂ ਜੀਨਸ ਨਾਲ ਵੇਅਰ ਕਰੋ, ਚਾਹੇ ਤੁਸੀਂ ਇਹਨੂੰ ਲੈਗਿੰਗ ਦੇ ਨਾਲ ਵੇਅਰ ਕਰੋ, ਬਿਲਕੁਲ ਕੰਫਰਟੇਬਲ। ਸਾਈਜ਼ ਇਹਨਾਂ ਦੇ ਵਿੱਚ ਸਾਰੇ ਅਵੇਲੇਬਲ ਨੇ। ਤੇ ਲਓ ਜੀ, ਨੈਕਸਟ ਕਲਰ ਕੁੜਤੀ, ਅਲੱਗ ਆਰਟੀਕਲ ਹੈ ਇੱਕ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ, ਬਹੁਤ ਹੀ ਜ਼ਿਆਦਾ ਨਾਈਸ ਕਲਰ। ਚੈੱਕ ਕਰੋ ਜੀ, ਪਹਿਲਾਂ ਨੈਕ ਚੈੱਕ ਕਰੋ। ਸਾਈਜ਼ ਇਹਦੇ ਵਿੱਚ ਸਾਰੇ ਅਵੇਲੇਬਲ ਨੇ। ਬਾਜੂ ਤੁਹਾਨੂੰ ਇਹਦੇ ਵਿੱਚ ਹਾਫ ਮਿਲੇਗੀ। ਬਹੁਤ ਹੀ ਪਿਆਰਾ ਜਿਹੜਾ ਬਾਜ਼ੂ ਦਾ ਡਿਜ਼ਾਈਨ ਹੈਗਾ, ਦੇਖੋ ਜੀ, ਕੀਤਾ ਗਿਆ ਤੇ ਬਹੁਤ ਹੀ ਜ਼ਿਆਦਾ ਯੂਨੀਕ ਐਂਡ ਸੋਬਰ ਕਲਰ। ਗਰਮੀਆਂ ਦੇ ਵਿੱਚ ਕੀ ਹੁੰਦਾ, ਸਾਨੂੰ ਇਦਾਂ ਦੇ ਲਾਈਟ ਕਲਰ ਹੀ ਪਸੰਦ ਆਉਂਦੇ ਨੇ। ਦੇਖੋ, ਬਹੁਤ ਸੋਹਣਾ ਬਟਨਸ ਲਗਾ ਕੇ ਡਿਜ਼ਾਈਨਿੰਗ ਕੀਤੀ ਗਈ ਹੈ। ਤੇ ਇਹ ਰਹੇਗਾ ਜੀ ਚਾਕਾਂ ਵਾਲਾ ਕੁੜਤਾ। ਲਓ ਜੀ, ਕਿਉਂਕਿ ਕਈਆਂ ਨੂੰ ਫਰੋਕ ਟਾਈਪ ਵੇਅਰ ਕਰਨਾ ਬਿਲਕੁਲ ਨਹੀਂ ਪਸੰਦ ਹੁੰਦਾ, ਕਈ ਨਹੀਂ ਲਾਈਕ ਕਰਦੇ। ਸੋ ਇਹ ਦੇਖੋ, ਤੁਹਾਨੂੰ ਇਹਦੇ ਚਾਕ ਵੀ ਮਿਲਣਗੇ ਤੇ ਇਸ ਕੁੜਤੇ ਨੂੰ ਵੀ ਤੁਸੀਂ ਜੀਨਸ ਦੇ ਨਾਲ, ਲੈਗਿੰਗ ਦੇ ਨਾਲ ਆਰਾਮ ਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਲੈਂਥ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ, ਨੀਜ਼ ਤੋਂ ਨੀਚੇ ਤੱਕ ਇਹਦੀ ਲੈਂਥ ਆਏਗੀ ਤੇ ਬਹੁਤ ਹੀ ਜ਼ਿਆਦਾ ਪਿਆਰਾ। ਮੈਂ ਇੱਕ ਵਾਰੀ ਤੁਹਾਨੂੰ ਆਪਣੇ ਨਾਲ ਲਾ ਕੇ ਵੀ ਦਿਖਾ ਦਿੰਨੀ ਆ, ਤੁਸੀਂ ਚੈੱਕ ਕਰ ਸਕਦੇ ਹੋ। ਲਓ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ, ਵਾਈਟ ਐਂਡ ਫਰੋਜ਼ੀ ਦਾ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਪਿਆਰਾ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈਣਾ ਤੇ ਮੈਨੂੰ ਦਿੱਤੇ ਹੋਏ ਨੰਬਰਾਂ ਦੇ ਉੱਪਰ ਭੇਜ ਕੇ ਤੇ ਫਟਾਫਟ ਕਰੋ, ਟਾਈਮ ਨਹੀਂ ਲਾਣਾ ਹੈਗਾ। ਜਿਹੜਾ ਆਪਣਾ ਆਰਡਰ ਹੈਗਾ ਜਲਦ ਤੋਂ ਜਲਦੀ ਪਲੇਸ ਕਰ ਦਿਓ। ਤੇ ਲਓ ਜੀ, ਇਹ ਸੀਗਾ ਆਪਣਾ ਕੁੜਤੀਆਂ ਦੇ ਵਿੱਚ ਸੈਕੰਡ ਆਰਟੀਕਲ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੈਕਸਟ ਕਲਰ। ਸਾਰੇ ਦੇ ਸਾਰੇ ਕਲਰ ਹੀ ਇੱਕ ਤੋਂ ਇੱਕ ਨੇ। ਬਾਜੂ ਤੁਹਾਨੂੰ ਸਭ ਦੇ ਨਾਲ ਅਵੇਲੇਬਲ ਰਹੇਗੀ, ਉਹ ਤੁਹਾਡੀ ਚੋਇਸ ਹੈ। ਜਿਹੜੇ ਹੈਗੇ ਨੇ ਬਾਜੂ ਤੋਂ ਬਿਨਾ, ਉਹ ਤੁਹਾਡੀ ਚੋਇਸ ਹੈ। ਅਗਰ ਤੁਸੀਂ ਬਾਜੂ ਲਗਾਉਣਾ ਚਾਹੁੰਦੇ ਹੋ, ਤੁਸੀਂ ਲਗਾ ਸਕਦੇ ਹੋ। ਅਗਰ ਤੁਸੀਂ ਸਲੀਵਲੈਸ ਵੇਅਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਲੀਵਲੈਸ ਵੇਅਰ ਕਰ ਸਕਦੇ ਹੋ। ਤੇ ਇਹ ਆਰਟੀਕਲ ਹੈਗਾ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਫਰੋਕ ਟਾਈਪ। ਇਸ ਤਰ੍ਹਾਂ ਇਹਦੇ ਵਿੱਚ ਕੱਟ ਪਾ ਕੇ ਡਿਜ਼ਾਈਨ ਕੀਤਾ ਗਿਆ। ਦੇਖੋ ਜੀ, ਬਹੁਤ ਹੀ ਪਿਆਰਾ ਕਲਰ। ਕਲਰ ਐਗਜ਼ੈਕਟ ਜੋ ਤੁਹਾਨੂੰ ਵੀਡੀਓ ਦੇ ਵਿੱਚ ਸ਼ੋ ਹੋ ਰਿਹਾ, ਉਹੀ ਕਲਰ ਮਿਲੇਗਾ। ਤੇ ਲਓ ਜੀ, ਇਹਦੇ ਨਾਲ ਵੀ ਜਿਹੜੀਆਂ ਬਾਜੂ ਹੈਗੀਆਂ ਨੇ, ਉਹ ਅਵੇਲੇਬਲ ਹੈ। ਅਗਰ ਤੁਸੀਂ ਸਲੀਵਲੈਸ ਵੇਅਰ ਕਰਨਾ ਚਾਹੁੰਦੇ ਹੋ, ਤੁਸੀਂ ਸਲੀਵਲੈਸ ਵੇਅਰ ਕਰ ਸਕਦੇ ਹੋ, ਔਰ ਅਗਰ ਤੁਸੀਂ ਬਾਜੂ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਾਜੂ ਲਗਾ ਸਕਦੇ ਹੋ। ਕਾਲਰ ਵਾਲਾ ਇਹਦਾ ਨੈਕ ਰਹੇਗਾ। ਫੈਬਰਿਕ ਹੈਗਾ ਜੀ ਕਾਟਨ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਹੈ, ਸਮਰ ਫ੍ਰੈਂਡਲੀ ਹੈ। ਗਰਮੀਆਂ ਦੇ ਵਾਸਤੇ ਇੱਕ ਸਪੈਸ਼ਲ ਜਿਹੜੇ ਆਰਟੀਕਲਸ ਹੈਗੇ ਨੇ, ਤੁਹਾਡੇ ਸਭ ਦੀ ਚੋਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਇਸ ਵਾਰ ਮੰਗਵਾਇਆ, ਤਾਂ ਹੀ ਇਸ ਵਾਰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਸਾਡੇ ਜਿਹੜੇ ਆਰਟੀਕਲਸ ਹੈਗੇ ਨੇ ਉਹਨਾਂ ਨੂੰ ਆਉਣ ਨੂੰ। ਤੇ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਕੇ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਸ਼ਿਪਿੰਗ ਸਾਡੀ ਵਰਲਡ ਵਾਈਡ ਅਵੇਲੇਬਲ ਹੈ ਜੀ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਉੱਥੇ ਹੀ ਜਿਹੜਾ ਤੁਹਾਡਾ ਆਰਡਰ ਹੈਗਾ ਉਹ ਜੀ ਪਹੁੰਚ ਜਾਏਗਾ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਹੀ ਜ਼ਿਆਦਾ ਨਾਈਸ, ਵਾਈਟ ਐਂਡ ਪਰਪਲ ਕਹਿ ਸਕਦੇ ਹੋ ਤੁਸੀਂ, ਲੈਵੈਂਡਰ ਕਹਿ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਨਾਈਸ ਕਲਰ ਚੈੱਕ ਕਰੋ ਜੀ। ਲੈਂਥ ਇਹਦੀ ਵੀ ਗੋਡਿਆਂ ਤੋਂ ਨੀਚੇ ਤੱਕ, ਨੀਜ਼ ਤੋਂ ਨੀਚੇ ਤੱਕ ਲੈਂਥ ਰਹੇਗੀ। ਜੀਨਸ ਨਾਲ ਵੇਅਰ ਕਰੋ ਤੁਸੀਂ ਇਹਨੂੰ, ਲੈਗਿੰਗ ਦੇ ਨਾਲ ਵੇਅਰ ਕਰੋ, ਤੁਹਾਡੀ ਚੋਇਸ ਹੈ। ਚਾਕ ਵਾਲਾ ਇਹ ਕੁੜਤਾ ਰਹੇਗਾ। ਦੇਖੋ, ਚਾਕਾਂ ਦਿੱਤੀਆਂ ਹੋਈਆਂ ਨੇ, ਡਿਜ਼ਾਈਨਿੰਗ ਜਿਹੜੀ ਹੈਗੀ ਆ ਫਰੋਕ ਟਾਈਪ ਕੀਤੀ ਗਈ ਹੈ, ਬਟਨਸ ਲਗਾ ਕੇ ਇੱਕ ਬਹੁਤ ਹੀ ਪਿਆਰੀ। ਐਂਡ ਕਲਰ ਵਾਈਜ਼ ਅਗਰ ਅਸੀਂ ਦੇਖੀਏ ਤਾਂ ਕਲਰ ਜਿਵੇਂ ਸਾਨੂੰ ਸਮਰਸ ਦੇ ਵਿੱਚ ਹੁੰਦਾ ਹੈ ਪਸੰਦ ਕਿ ਅਸੀਂ ਲਾਈਟ ਲਾਈਟ ਕਲਰ ਹੀ ਪਾਈਏ, ਤਾਂ ਉਦਾਂ ਹੀ ਹੈ। ਸੈਂਟਰ ਦੇ ਵਿੱਚ ਨੀਚੇ ਹਲਕਾ ਜਿਹਾ ਕੱਟ ਦਿੱਤਾ ਗਿਆ। ਤਾਂ ਇਹਨੂੰ ਤੁਸੀਂ ਲੈਗਿੰਗਸ ਦੇ ਨਾਲ ਮੈਚਿੰਗ ਕਰਕੇ ਜਾਂ ਫਿਰ ਜੀਨਸ ਦੇ ਨਾਲ ਬਹੁਤ ਹੀ ਜ਼ਿਆਦਾ ਇੱਕ ਸੋਹਣੀ ਲੁੱਕ ਆਉਣ ਵਾਲੀ ਹੈ। ਤੁਸੀਂ ਚਾਹੇ ਆਫਿਸ ਜਾਣਾ, ਚਾਹੇ ਤੁਸੀਂ ਬਾਜ਼ਾਰ ਜਾਣਾ ਆ, ਕਿਉਂਕਿ ਸ਼ਾਮ ਨੂੰ ਹੁੰਦਾ ਕਈ ਵਾਰੀ ਅਸੀਂ ਗੇੜੀ ਰੂਟ ਤੇ ਨਿਕਲ ਜਾਂਦੇ ਆ, ਤੇ ਤੁਸੀਂ ਇਹਨਾਂ ਨੂੰ ਪਾ ਕੇ ਜਾ ਸਕਦੇ ਹੋ ਤੇ ਹਰੇਕ ਕੋਈ ਜਿਹੜੀ ਤੁਹਾਡੀ ਲੁੱਕ ਹੈਗੀ ਹੈ ਉਹਨੂੰ ਇੱਕ ਵਾਰੀ ਜ਼ਰੂਰ ਦੇਖੂਗਾ, ਕਿਉਂਕਿ ਬਹੁਤ ਹੀ ਜ਼ਿਆਦਾ ਨਾਈਸ ਲੁੱਕ ਆਉਂਦੀ ਹੈ ਜੀ ਇਹਨੂੰ ਪਾ ਕੇ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਕਾਟਨ ਦਾ ਫੈਬਰਿਕ ਰਹੇਗਾ। ਸੋ ਫਟਾਫਟ ਲਓ ਜੀ, ਸਕਰੀਨਸ਼ਾਟ ਲੈ ਲਓ ਤੇ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਦਿਓ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ ਤੇ ਉਸ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਭੇਜ ਕੇ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਲਓ ਜੀ, ਆਪਣੀ ਲਾਸਟ ਕੁੜਤੀ, ਜਿਹੜੇ ਇਹ ਵਾਲੇ ਆਰਟੀਕਲ ਨੇ, ਇਸ ਆਰਟੀਕਲ ਨਾਲ ਦੀ ਆਪਣੇ ਕੋਲੇ ਲਾਸਟ ਕੁੜਤੀ, ਜੋ ਕਿ ਸੱਚੀ ਬਹੁਤ ਹੀ ਪਿਆਰਾ। ਸਾਰੇ ਕੁੜਤੀਆਂ ਦੇ ਕਲਰ ਹੀ ਬਹੁਤ ਜ਼ਿਆਦਾ ਨਾਈਸ ਨੇ, ਲਾਈਟ ਨੇ, ਸਮਰ ਫ੍ਰੈਂਡਲੀ ਨੇ, ਕਿਉਂਕਿ ਗਰਮੀ 'ਚ ਅਸੀਂ ਜ਼ਿਆਦਾ ਭੜਕੀਲੇ ਕਲਰ ਨਹੀਂ ਪਾ ਸਕਦੇ। ਲਓ ਜੀ, ਪਹਿਲਾਂ ਬਾਜ਼ੂ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਜ਼ਿਆਦਾ ਨਾਈਸ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਤੇ ਬਹੁਤ ਹੀ ਜ਼ਿਆਦਾ ਅੱਛੀ ਡਿਜ਼ਾਈਨਿੰਗ ਕੀਤੀ ਗਈ ਹੈ ਬਾਜ਼ੂ ਦੀ, ਬਟਨਸ ਲਗਾ ਕੇ। ਬੈਨ ਨੈਕ ਰਹੇਗਾ ਜੀ ਤੇ ਇੱਧਰ ਚਾਕਾਂ ਵਾਲੀ ਇਹ ਕੁੜਤੀ ਰਹੇਗੀ ਜੀ। ਸੈਂਟਰ ਦੇ ਵਿੱਚ ਕੱਟ ਦਿੱਤਾ ਗਿਆ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ, ਬਹੁਤ ਹੀ ਜ਼ਿਆਦਾ ਪਿਆਰਾ ਹੈ।
ਇੱਕ ਇਹਦੇ ਵਿੱਚ ਇਹ ਕਲਰ ਅਵੇਲੇਬਲ ਹੈ ਜੀ, ਇੱਕ ਆਹ ਵਾਲਾ ਕਲਰ ਅਵੇਲੇਬਲ ਹੈ ਜੀ, ਇੱਕ ਇਹ ਵਾਲਾ ਕਲਰ ਅਵੇਲੇਬਲ ਹੈ ਜੀ। ਤੇ ਬਹੁਤ ਹੀ ਪਿਆਰੇ ਕਲਰ ਅਵੇਲੇਬਲ ਨੇ ਜੀ। ਜਿਹੜਾ ਵੀ ਤੁਸੀਂ ਕਲਰ ਲੈਣਾ ਹੈ, ਸਿੰਗਲ ਸਿੰਗਲ ਕਲਰ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜਣਾ ਤੇ ਫਿਰ ਤੁਸੀਂ ਜਿਹੜਾ ਆਪਣਾ ਆਰਡਰ ਹੈਗਾ ਉਹ ਪਲੇਸ ਕਰਨਾ। ਸੋ ਬਿਲਕੁਲ ਵੀ ਟਾਈਮ ਨਾ ਲਾਓ, ਫਟਾਫਟ ਸਕਰੀਨਸ਼ਾਟ ਲਓ ਤੇ ਭੇਜ ਕੇ ਆਪਣਾ ਆਰਡਰ ਪਲੇਸ ਕਰ ਦਿਓ। ਤੇ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਜਿਹੜੇ ਅੱਜ ਦੇ ਲਾਸਟ ਆਰਟੀਕਲਸ ਹੈਗੇ ਨੇ, ਉਹ ਹੈਗੇ ਨੇ ਜੀ ਸ਼ਾਰਟ ਕੁੜਤੀ। ਇਹਨੂੰ ਵੀ ਤੁਸੀਂ ਆਰਾਮ ਦੇ ਨਾਲ ਜੀਨਸ ਦੇ ਨਾਲ ਵੇਅਰ ਕਰ ਸਕਦੇ ਹੋ। ਸਾਈਜ਼ ਇਹਦੇ ਵਿੱਚ ਜਿਹੜੇ ਹੈਗੇ ਨੇ, ਉਹ ਸਾਰੇ ਦੇ ਸਾਰੇ ਸਾਈਜ਼ ਅਵੇਲੇਬਲ ਨੇ। ਚੈੱਕ ਕਰੋ ਜੀ ਡਿਜ਼ਾਈਨ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਐਂਡ ਬਹੁਤ ਹੀ ਜ਼ਿਆਦਾ ਸੋਹਣੀ ਐਮਬ੍ਰੋਇਡਰੀ। ਕਲਰ ਐਗਜ਼ੈਕਟ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਦਿਖ ਰਿਹਾ, ਉਹੀ ਕਲਰ ਤੁਹਾਨੂੰ ਦਿੱਤਾ ਜਾਏਗਾ ਜੀ। ਇਸ ਤਰ੍ਹਾਂ ਦੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਫੈਬਰਿਕ ਇਹਦਾ ਵੀ ਕਾਟਨ ਰਹੇਗਾ ਜੀ, ਬਹੁਤ ਹੀ ਪਿਆਰਾ ਫੈਬਰਿਕ ਹੈ। ਬਿਲਕੁਲ ਤੁਹਾਨੂੰ ਇਹਦੇ 'ਚ ਗਰਮੀ ਨਹੀਂ ਲੱਗਣ ਵਾਲੀ, ਬਿਲਕੁਲ ਸੌਫਟ। ਜਿਨ੍ਹਾਂ ਨੂੰ ਕੋਈ ਜ਼ਿਆਦਾ ਚੁੱਭਵਾਂ ਹਨਾ, ਜਾਂ ਫਿਰ ਜ਼ਿਆਦਾ ਇੱਕ ਖੁਰਦਰੇ ਜਿਹੇ ਕੱਪੜੇ ਹੁੰਦੇ ਨੇ, ਉਹ ਜ਼ਿਆਦਾ ਪਾਣੇ ਨਹੀਂ ਪਸੰਦ, ਵੈਸੇ ਤਾਂ ਕੋਈ ਵੀ ਨਹੀਂ ਲਾਈਕ ਕਰਦਾ ਹੈਗਾ ਹਨਾ ਇਦਾਂ ਦਾ ਫੈਬਰਿਕ ਪਾਣਾ। ਸੋ ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਸੌਫਟ ਫੈਬਰਿਕ ਹੈ ਇਹ। ਤੁਸੀਂ ਇਹਨੂੰ ਜੀਨਸ ਦੇ ਨਾਲ ਵੀ ਵੇਅਰ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਹੈ ਕਿ ਤੁਸੀਂ ਇਹਨੂੰ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਹੈ ਉਹ ਵੇਅਰ ਕਰ ਸਕਦੇ ਹੋ। ਤੇ ਇਹ ਸੀ ਜੀ ਇਸ ਦਾ ਫਰਸਟ ਕਲਰ। ਇਸ ਦੇ ਨਾਲ ਹੀ ਡਿਜ਼ਾਈਨਿੰਗ ਸਭ ਦੀ ਸੇਮ ਰਹੇਗੀ। ਕਲਰ ਜਿਹੜੇ ਸਾਡੇ ਕੋਲ ਇਹਦੇ ਵਿੱਚ ਅਵੇਲੇਬਲ ਨੇ, ਸੈਕੰਡ ਕਲਰ ਹੈਗਾ ਜੀ ਲੈਵੈਂਡਰ ਕਲਰ, ਬਹੁਤ ਹੀ ਜ਼ਿਆਦਾ ਨਾਈਸ ਕਲਰ ਹੈ ਇਹ ਜੀ, ਬਹੁਤ ਜ਼ਿਆਦਾ ਨਾਈਸ ਸ਼ੇਡ। ਸਾਡੇ ਬੁਟੀਕ ਦੇ ਉੱਪਰੋਂ ਸੂਟਾਂ ਦੇ ਵਿੱਚ ਇਹ ਕਲਰ ਬਹੁਤ ਜ਼ਿਆਦਾ ਜਾਂਦਾ ਹੁੰਦਾ ਜੀ, ਇੰਨਾ ਕੁ ਜ਼ਿਆਦਾ ਪਸੰਦ ਕਰਦੇ ਨੇ ਸਾਰੇ ਇਸ ਨੂੰ। ਕਾਟਨ ਦਾ ਫੈਬਰਿਕ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਰਹੇਗਾ। ਤੁਸੀਂ ਇਸ ਨੂੰ ਜੀਨਸ ਦੇ ਨਾਲ ਵੇਅਰ ਕਰੋ, ਉਹ ਤੁਹਾਡੀ ਚੋਇਸ ਹੈ। ਤੇ ਇਸ ਤਰ੍ਹਾਂ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ, ਨੰਬਰ ਤੁਹਾਨੂੰ ਸ਼ੋ ਹੋ ਰਹੇ ਨੇ, ਉਸ ਉੱਪਰ ਤੁਸੀਂ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੀ, ਇਹ ਵਾਲਾ ਸੀਗਾ ਅੱਜ ਦਾ ਆਪਣਾ ਲਾਸਟ ਆਰਟੀਕਲ। ਤੇ ਤੁਸੀਂ ਜਿਹੜਾ ਵੀ ਆਰਡਰ ਕਰਨਾ ਜੀ, ਉਸ ਦਾ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਹੇ ਨੇ, ਤੇ ਤੁਸੀਂ ਮੈਨੂੰ ਉਸ ਉੱਪਰ ਆਪਣਾ ਮੈਸੇਜ ਭੇਜ ਕੇ, ਆਪਣਾ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਤੇ ਇਹ ਸੀ ਅੱਜ ਦੇ ਆਪਣੇ ਆਰਟੀਕਲ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੇ ਆਰਟੀਕਲ ਬਹੁਤ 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 ਜ਼ਿਆਦਾ ਪਸੰਦ ਆਣਗੇ, ਕਿਉਂਕਿ ਇਹ ਮੈਨੂੰ ਸਾਰੇ ਪਰਸਨਲੀ ਬਹੁਤ ਜ਼ਿਆਦਾ ਪਸੰਦ ਨੇ। ਜਿਹੜੇ ਮੈਨੂੰ ਪਸੰਦ ਹੁੰਦੇ ਨੇ, ਮੈਂ ਆਪਣੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਹਿੰਦੀ ਆ ਕਿ ਜਿਹੜੇ ਚੀਜ਼ ਮੈਨੂੰ ਪਸੰਦ ਹੁੰਦੀ ਆ, ਆਬਵੀਅਸਲੀ ਤੁਹਾਨੂੰ ਉਹ ਪਸੰਦ ਆਂਦੀ ਹੀ ਆਂਦੀ ਹੈ। ਤੇ ਚਲੋ ਜੀ, ਹੁਣ ਆਪਾਂ ਨੇ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ। ਇੱਕ ਵਾਰ ਤੋਂ ਮੈਂ ਫਿਰ ਤੁਹਾਨੂੰ ਸਾਰੀ ਡਿਟੇਲ ਦੱਸ ਦਿੰਨੀ ਆ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ, ਇਸ ਦੇ ਉੱਪਰ ਤੁਸੀਂ ਮੈਨੂੰ ਆਪਣਾ ਸਕਰੀਨਸ਼ਾਟ ਭੇਜ ਕੇ ਉੱਥੇ ਜਾ ਕੇ ਤੁਸੀਂ ਆਪਣਾ ਜਿਹੜਾ ਆਰਡਰ ਹੈਗਾ ਉਹ ਪਲੇਸ ਕਰ ਸਕਦੇ ਹੋ। ਵਰਲਡ ਵਾਈਡ ਸਾਡੀ ਜੀ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਜਿੱਥੇ ਵੀ ਚਾਹੋ ਉੱਥੇ ਜਿਹੜਾ ਤੁਹਾਡਾ ਕੋਰੀਅਰ ਹੈਗਾ ਉਹ ਪਹੁੰਚ ਜਾਏਗਾ। ਤੇ ਚਲੋ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਅੱਜ ਦੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓਗੇ ਤੇ ਫਟਾਫਟ ਆਪਣੇ ਢੇਰ ਸਾਰੇ ਜਿਹੜੇ ਕੁੜਤੇ ਹੈਗੇ ਨੇ ਉਹ ਆਰਡਰ ਕਰੋਗੇ। ਤੇ ਮਿਲਾਂਗੇ ਹੁਣ ਤੁਹਾਨੂੰ ਕਿਸੇ ਨਵੇਂ ਵੀਡੀਓ ਦੇ ਨਾਲ, ਨਵੇਂ ਆਰਟੀਕਲਸ ਦੇ ਨਾਲ, ਤੇ ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।